ਅਸੀਂ ਕੈਪਟਨ ਸਰਕਾਰ ਦੇ ਕੰਨਾਂ ਦੇ ਵਿੱਚ ਇਹ ਗੱਲ ਪਾਉਣੀ ਆਉਣ ਆਏ ਆ, ਜਿਨ੍ਹਾਂ ਨੂੰ ਸੁਣਦਾ ਨਹੀਂ ਪਿਆ। ਸਾਡੀ ਹੋਟਲ ਇੰਡਸਟਰੀ, ਬੈਂਕੁਏਟ ਇੰਡਸਟਰੀ ਜਿਹੜੀ ਹੈਗੀ ਆ, ਉਹ ਅੱਜ ਬੰਦ ਹੋਣ ਦੀ ਕਗਾਰ ਤੇ ਹੈਗੀ ਹੈ। ਕਰੋਨਾ ਦੇ ਕਾਲ ਤੋਂ ਅਸੀਂ ਬੜੀ ਮੁਸ਼ਕਲ ਦੇ ਨਾਲ ਥੋੜਾ ਜਿਹਾ ਖੜੇ ਹੋਣ ਦੀ ਕੋਸ਼ਿਸ਼ ਕੀਤੀ ਸੀ। ਕੈਪਟਨ ਸਰਕਾਰ ਨੇ ਸਾਡੀ ਕਮਰ ਤੋੜ ਕੇ ਰੱਖ ਦਿੱਤੀ ਹੈ। ਸਾਡੀ ਡਿਮਾਂਡ ਇਹ ਹੈਗੀ ਹੈ ਕੈਪਟਨ ਸਰਕਾਰ ਦੇ ਕੋਲੋਂ, ਜਿਹੜਾ ਇਹਨਾਂ ਨੇ ਵੀਹ ਬੰਦਿਆਂ ਦੇ ਵਾਸਤੇ ਪਾਰਟੀ ਦਾ ਕੋਈ ਉਹ ਰੱਖ ਰੱਖਿਆ, ਕਾਨੂੰਨ ਰੱਖ ਰੱਖਿਆ, ਉਸ ਨੂੰ ਰੱਦ ਕੀਤਾ ਜਾਵੇ।
ਹੋਟਲਾਂ ਵਿੱਚ ਕੰਮ ਕਰਨ ਵਾਲੇ ਕਾਮਿਆਂ ਵੱਲੋਂ ਇੱਕ ਰੋਸ ਰੈਲੀ ਕੱਢੀ ਗਈ ਹੈ। ਇਹ ਰੈਲੀ ਬਲਟਾਣਾ ਚੌਂਕ ਤੋਂ ਕਾਲਕਾ ਚੌਂਕ ਅਤੇ ਕਾਲਕਾ ਚੌਂਕ ਤੋਂ ਪਟਿਆਲਾ ਚੌਂਕ ਤੱਕ ਕੱਢੀ ਗਈ ਹੈ। ਇਸ ਰੈਲੀ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਆ। ਉਹਨਾਂ ਦੀ ਮੰਗ ਹੈ ਕਿ ਜਿਹੜਾ ਨਾਈਟ ਕਰਫਿਊ ਆ, ਇਹਨੂੰ ਬੰਦ ਕੀਤਾ ਜਾਵੇ ਤੇ ਪਾਰਟੀ ਵਿੱਚ ਵੀਹ ਬੰਦਿਆਂ ਦੀ ਮਿਆਦ ਨੂੰ ਵਧਾ ਕੇ ਦੋ ਸੌ ਤੱਕ ਲਿਆਂਦਾ ਜਾਵੇ। ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦਾ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੋ ਗਿਆ ਆ ਤੇ ਘਰ ਦਾ ਚੁੱਲ੍ਹਾ ਵੀ ਬਾਲਣਾ ਬਹੁਤ ਔਖਾ ਹੋ ਗਿਆ ਆ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਨਾਲ ਲੱਗਦੇ ਚੰਡੀਗੜ੍ਹ ਅਤੇ ਹਰਿਆਣਾ ਦੇ ਵਿੱਚ ਇੱਦਾਂ ਦਾ ਕੋਈ ਕਾਨੂੰਨ ਨਹੀਂ ਹੈ। ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨਾਮ ਦੇਵਨ ਸ਼ਰਮਾ ਹੈਗਾ ਜੀ। ਅਸੀਂ ਕੈਪਟਨ ਸਰਕਾਰ ਦੇ ਕੰਨਾਂ ਦੇ ਵਿੱਚ ਇਹ ਗੱਲ ਪਾਉਣੀ ਆਉਣ ਆਏ ਆ, ਜਿਨ੍ਹਾਂ ਨੂੰ ਸੁਣਦਾ ਨਹੀਂ ਪਿਆ। ਸਾਡੀ ਹੋਟਲ ਇੰਡਸਟਰੀ, ਬੈਂਕੁਏਟ ਇੰਡਸਟਰੀ ਜਿਹੜੀ ਹੈਗੀ ਆ, ਉਹ ਅੱਜ ਬੰਦ ਹੋਣ ਦੀ ਕਗਾਰ ਤੇ ਹੈਗੀ ਹੈ। ਇਸ ਕੈਪਟਨ ਸਾਹਿਬ ਦੀ ਮਿਹਰਬਾਨੀ ਦੇ ਨਾਲ ਹੈਗਾ। ਇਹ ਜਿੰਨੇ ਸਾਡੇ ਭਰਾ, ਗਰੀਬ ਭਰਾ ਹੈਗੇ ਸਾਰੇ, ਕੋਈ ਵਿਚਾਰਾ ਹੋਟਲ 'ਚ ਕੰਮ ਕਰਦਾ ਹੈਗਾ, ਕੋਈ ਵੇਟਰ ਹੈਗਾ, ਕੋਈ ਮਾਲੀ ਹੈਗਾ, ਕੋਈ ਕੁਛ ਹੈਗਾ। ਇਹ ਅੱਜ ਸਾਡੇ ਬੈਂਕੁਏਟ ਜਿਹੜੇ ਹੈਗੇ ਆ, ਇਹ ਬੰਦ ਹੋਣ ਦੀ ਕਗਾਰ ਤੇ ਹੈਗੇ ਆ। ਅਸੀਂ
ਤੁਸੀਂ ਹੁਣ ਇਹ ਮਾਲਕ ਹੋ ਕਿ ਅ, ਤੁਸੀਂ ਅੱਗੇ EMPLOYEE?
ਅਸੀਂ EMPLOYEE ਹੈਗੇ ਆ। ਅਸੀਂ ਅਸੀਂ ਸਾਰੇ ਬੰਦੇ ਜਿੰਨੇ ਹੈਗੇ ਹੈਗੇ ਆ, ਸਾਰੇ ਬੰਦੇ ਕੋਈ ਕੋਈ ਕਿਰਾਏ ਤੇ ਰਹਿੰਦੇ ਆ, ਕਿਸੇ ਦਾ ਕੋਈ ਆਪਣਾ ਮਕਾਨ ਨਹੀਂ ਹੈਗਾ।
EMPLOYEE ਬਣੇ ਹੋ।
ਨਾ ਸਾਡੇ ਕੋਲ ਦੇਣ ਵਾਸਤੇ ਕਿਰਾਇਆ ਹੈਗਾ, ਨਾ ਸਾਡੇ ਕੋਲ ਪੈਸੇ ਹੈਗੇ ਬਿਜਲੀ ਦਾ ਬਿੱਲ ਦੇ ਸਕੀਏ। ਕਰੋਨਾ ਦੇ ਕਾਲ ਤੋਂ ਅਸੀਂ ਬੜੀ ਮੁਸ਼ਕਲ ਦੇ ਨਾਲ ਥੋੜਾ ਜਿਹਾ ਖੜੇ ਹੋਣ ਦੀ ਕੋਸ਼ਿਸ਼ ਕੀਤੀ ਸੀ। ਕੈਪਟਨ ਸਰਕਾਰ ਨੇ ਸਾਡੀ ਕਮਰ ਤੋੜ ਕੇ ਰੱਖ ਦਿੱਤੀ ਹੈ। ਸਾਡੀ ਡਿਮਾਂਡ ਇਹ ਹੈਗੀ ਹੈ ਕੈਪਟਨ ਸਰਕਾਰ ਦੇ ਕੋਲੋਂ, ਜਿਹੜਾ ਇਹਨਾਂ ਨੇ ਵੀਹ ਬੰਦਿਆਂ ਦੇ ਵਾਸਤੇ ਪਾਰਟੀ ਦਾ ਕੋਈ ਉਹ ਰੱਖ ਰੱਖਿਆ, ਕਾਨੂੰਨ ਰੱਖ ਰੱਖਿਆ, ਉਸ ਨੂੰ ਰੱਦ ਕੀਤਾ ਜਾਵੇ। ਉਹਦੀ ਜਗ੍ਹਾ ਘੱਟੋ ਘੱਟ, ਜ਼ਿਆਦਾ ਨਹੀਂ ਕਹਿੰਦੇ ਅਸੀਂ ਤਾਂ, ਢਾਈ ਤਿੰਨ ਸੌ ਬੰਦੇ ਦਾ ਤੁਸੀਂ ਸਾਨੂੰ ਚਾਲੂ ਕਰਕੇ ਦਿਓ, ਜਿਹਦੇ ਨਾਲ ਸਾਡੀ ਰੋਟੀ ਪਾਣੀ ਚੱਲਦਾ ਰਹੇ। ਸਾਡੇ ਭਰਾਵਾਂ ਨਾਈਟ ਕਰਫਿਊ ਸਾਡਾ ਬੰਦ ਕੀਤਾ ਜਾਵੇ।
ਅੱਛਾ ਜੀ।
ਜਿੱਥੇ ਸਾਰੇ ਠੇਕੇ ਖੁੱਲੇ ਹੈਗੇ ਆ, ਜਿੱਥੇ ਸਾਰੇ ਆਤੇ ਖੁੱਲੇ ਆ, ਉਹ ਉਹ ਉਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਗਰੀਬ ਭਰਾਵਾਂ ਦੇ ਉੱਤੇ ਇਹ ਮਿਹਰਬਾਨੀ ਕੀਤੀ ਜਾਵੇ ਕਿ ਨਾਈਟ ਕਰਫਿਊ ਚੱਕਿਆ ਜਾਵੇ ਤੇ ਸਾਨੂੰ ਢਾਈ ਤਿੰਨ ਸੌ ਬੰਦਿਆਂ ਦੇ ਵਾਸਤੇ।
ਇਹ ਜਿਹੜਾ ਤੁਹਾਡਾ ਰੋਸ਼ ਆ ਅੱਜ ਤੁਹਾਡੇ ਪੰਜਾਬ ਸਰਕਾਰ ਦੇ ਖਿਲਾਫ ਤੇ
ਪੰਜਾਬ ਸਰਕਾਰ ਦੇ ਖਿਲਾਫ ਹੈ। ਅਸੀਂ ਅਸੀਂ ਕੈਪਟਨ ਸਾਹਿਬ ਦੇ ਕੰਨ ਦੇ ਵਿੱਚ ਇਹ ਗੱਲ ਪਾਉਣ ਆਏ ਹੈਗੇ ਆ ਕਿ ਸਾਡੀ ਬੇਨਤੀ ਸੁਣੋ, ਹੱਥ ਜੋੜ ਕੇ ਕਰਦੇ ਆ। ਇਹ ਸਾਡੇ ਭਰਾ ਸ਼ਾਂਤੀਪੂਰਵਕ ਹੈਗੇ ਆ, ਕਿਸੇ ਨੇ ਕੋਈ ਵੀ ਬਦਤਮੀਜ਼ੀ ਨਹੀਂ ਕੀਤੀ ਹੈ, ਕੋਈ ਸ਼ਰਾਰਤ ਨਹੀਂ ਕੀਤੀ ਹੈਗੀ।
ਅਜੇ ਤੁਸੀਂ ਜਿੰਨੇ ਜੀਰਕਪੁਰ ਦੀ ਸਾਰੀ ਐਸੋਸੀਏਸ਼ਨ ਹੈਗੀ ਆ, EMPLOYEE association, hotel employee association,
ਜੀਰਕਪੁਰ ਦੇ ਅਸੀਂ ਐਸੋਸੀਏਸ਼ਨ ਦੇ ਬੰਦੇ ਹੈਗੇ, EMPLOYEE ਹੈਗੇ ਸਾਰੇ ਬੰਦੇ, ਇਹ ਸਾਰੇ ਭੁੱਖੇ ਮਰ ਰਹੇ ਆ, ਇਸ ਕਰਕੇ ਅਸੀਂ ਇਕੱਠੇ ਹੋਏ ਆ।
ਇਹ ਦੇਖਣ ਚ ਆਇਆ ਕਿ ਜਿੱਦਾਂ ਨਾਲ ਲੱਗਦਾ ਆਪਣਾ ਜਿਹੜਾ ਹਰਿਆਣਾ ਹੈਗਾ।
ਹਰਿਆਣਾ ਹੈ, ਹਰਿਆਣਾ 'ਚ ਪੰਜ ਸੌ ਬੰਦਾ ਅਲਾਊਡ ਹੈਗਾ ਤੇ ਉਹਦੇ ਨਾਲ ਬਾਰਡਰ ਹੈਗਾ ਦੋ ਕਿਲੋਮੀਟਰ ਦੇ ਉੱਤੇ ਆ। ਕਿ ਸਾਰਾ ਕਰੋਨਾ ਜੀਰਕਪੁਰ ਦੇ ਵਿੱਚ ਹੀ ਕੈਦ ਹੋ ਗਿਆ?
ਅੱਛਾ ਜੀ।
ਮੈਂ ਅਸੀਂ ਕੈਪਟਨ ਸਰਕਾਰ ਨੂੰ ਸਿਰਫ ਇੰਨਾ ਪੁੱਛਣਾ ਚਾਹੁੰਦੇ ਹਾਂ ਕਿ ਸਿਰਫ ਜੀਰਕਪੁਰ ਦੇ ਵਿੱਚ ਹੀ ਕਰੋਨਾ ਕੈਦ ਹੋ ਗਿਆ?
ਅੱਜ ਇਹ ਰੈਲੀ ਤੁਸੀਂ ਕਿੱਥੋਂ ਚਾਲੂ ਕੀਤੀ ਆ,
ਰੈਲੀ ਅਸੀਂ ਆ ਬਲਟਾਣਾ ਬਲਟਾਣੇ ਦੀ ਲਾਈਟਾਂ ਤੋਂ ਚਾਲੂ ਕੀਤੀ ਹੈ ਜੀ।
ਅਸੀਂ ਬਲਟਾਣਾ ਕੇਰੀਆ ਲਾਈਟ ਤੋਂ, ਕੇਰੀਆ ਲਾਈਟ
ਕਿੱਥੇ ਤੱਕ ਜਾਣਾ ਤੁਸੀਂ?
ਅਸੀਂ ਇੱਥੋਂ ਪ੍ਰਦਰਸ਼ਨ ਕਰਦੇ ਹੋਏ ਵਾਪਸ
ਤੋਰੀ ਬੈਂਕਟ ਜਾਊਂਗੇ ਜੀ ਵਾਪਸ।
ਤੇ ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫੇਰ ਤੁਹਾਡਾ ਕੀ?
ਫਿਰ ਅਸੀਂ ਹੋਰ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰਾਂਗੇ। ਜੇ ਸਾਨੂੰ ਲੋੜ ਪਈ ਤਾਂ ਅਸੀਂ ਇੱਥੇ ਭੁੱਖ ਹੜਤਾਲ ਤੇ ਵੀ ਬੈਠਾਂਗੇ।
ਆ ਸਾਡਾ ਭੁੱਖੇ ਮਰਨੇ ਦਾ ਕੰਮ ਆ ਚੁੱਕਿਆ ਹੈ ਜੀ।
ਅੱਜ ਅਸੀਂ ਅੱਜ ਸਾਡੀ ਪੁਕਾਰ ਨਾ ਸੁਣੀ ਗਈ
ਸਾਡੇ ਜਿਤਨੇ ਵੀ ਜਿਤਨੇ ਵੀ ਵਰਕਰ ਹੈ, ਸਾਰਿਆਂ ਕੋਲ ਕਿਰਾਇਆ ਦੇਣ ਨੂੰ ਕੋਈ ਨਹੀਂ ਹੈਗਾ। ਆ ਘਰਾਂ ਤੋਂ ਕੱਢੇ ਜਾ ਰਹੇ ਆ।
ਤੇ ਮੈਂ ਇੱਥੇ ਧਰਨੇ ਤੇ ਬੈਠੂੰਗਾ ਤੇ ਭੁੱਖ ਹੜਤਾਲ ਕਰੂੰਗਾ।
ਮਕਾਨ ਮਕਾਨ ਮਾਲਕ ਇਹਨਾਂ ਨੂੰ ਘਰ ਘਰਾਂ ਤੋਂ ਕੱਢ ਰਹੇ ਆ ਜੀ, ਠੀਕ ਹੈ
ਤੁਹਾਡੇ ਜਿਹੜੇ ਹੋ- ਹੋਟਲ ਦੇ ਜਿਹੜੇ ਮਾਲਕ ਹੈਗੇ ਆ, ਤੁਹਾਡਾ ਕੋਈ ਸਾਥ ਨਹੀਂ ਦੇ ਰਹੇ?
ਸਰ? ਹੋਟਲਾਂ ਦੇ ਮਾਲਕ ਸਾਥ ਦੇ ਰਹੇ ਆ ਜੀ, ਉਹ ਕਿੰਨਾ ਕੁ ਸਾਥ ਦੂੰਗੇ?
ਉਹ ਮਾਲਕ ਮਾਲਕਾਂ ਦੇ ਮਾਲਕਾਂ ਦੇ ਆਪ ਤਾਲੇ ਲੱਗੇ ਪਏ ਆ, ਉਹਨਾਂ ਕੋਲ ਚਾਰ ਪੈਸੇ ਆਣਗੇ ਤਾਂ ਉਹ ਸਾਨੂੰ ਦੇਣਗੇ।
ਉਹਨਾਂ ਕੋਲ ਤਾਂ ਉਹਨਾਂ ਦੇ ਤਾਂ ਹੋਟਲਾਂ ਨੂੰ ਉਹਨਾਂ ਉਹਨਾਂ ਦੇ ਤਾਂ ਹੋਟਲਾਂ ਨੂੰ ਖੁਦ ਤਾਲੇ ਲੱਗੇ ਦੇ ਜਾ ਰਹੇ ਆ ਜੀ, ਕਿਉਂਕਿ ਉਹਨਾਂ ਕੋਲ ਲੀਜ਼ ਲੀਜ਼ ਤੇ ਅੱਜ ਕੱਲ ਤੁਹਾਨੂੰ ਪਤਾ ਸਾਰਾ ਕੁਝ ਲੀਜ਼ ਤੇ ਹੈ, ਠੀਕ ਹੈ। ਮਾਲਕ ਕਿੱਥੋਂ ਦੇ ਦੂੰਗੇ? ਉਹ ਜਿੰਨੀ ਮਦਦ ਹੈ ਜੀ ਉਹਨੇ ਕਰ ਰਹੇ ਆ। ਟੈਂਟ, ਕੈਟਰਿੰਗ, ਸਾਰੇ ਹੋਟਲ ਦੇ ਜਿੰਨੇ ਵੀ ਵਰਕਰ ਆ, ਜਿੰਨੇ ਵੀ ਇਸ ਲਾਈਨ ਨਾਲ ਜੁੜੇ ਹੋਏ ਆ, ਸਭ ਦਾ ਹਾਲਾਤ ਇਹ ਆ ਚੁੱਕੇ ਆ ਕਿ ਉਹ ਭੁੱਖੇ ਮਰਨ ਤੇ ਹਾਲਾਤ ਤੇ ਆਧਾਰ ਤੇ ਖੜੇ ਆ ਜੀ, ਠੀਕ ਹੈ।
ਹੁਣ ਤੁਹਾਡੀ ਮੇਨ ਮੰਗ ਇਹ ਹੈ ਕਿ ਨਾਈਟ ਜਿਹੜਾ ਕਰਫਿਊ।
ਨਾਈਟ ਕਰਫਿਊ ਹਟਾਇਆ ਜਾਏ ਔਰ ਗੈਦਰਿੰਗ ਘੱਟੋ ਘੱਟ ਦੋ ਸੌ ਤੇ ਦੋ ਸੌ ਤੋਂ ਲੈ ਕੇ ਤਿੰਨ ਸੌ ਬੰਦੇ ਤੱਕ ਗੈਦਰਿੰਗ ਕੀਤੀ ਜਾਏ ਕਿ ਇਸ ਨਾਲ ਸਾਡਾ ਕਾਰੋਬਾਰ ਹਲਕਾ ਜਿਹਾ
ਨਾਈਟ ਕਰਫਿਊ ਸਾਡਾ ਰੱਦ ਕੀਤਾ ਜਾਵੇ, ਗੈਦਰਿੰਗ ਵਧਾਈ ਜਾਵੇ ਜੀ। ਵੀਹ ਬੰਦਿਆਂ ਦੀ ਗੈਦਰਿੰਗ ਕੀ ਗੈਦਰਿੰਗ ਹੈ?
चलता रहे।
ਚੱਲਦਾ ਰਹੇ ਚੱਲਦਾ ਰਹੇ ਔਰ ਇਹਦੇ ਨਾਲ ਸਾਡਾ ਘਰ-ਬਾਰ ਵਧੀਆ ਚੱਲ ਜੇ, ਕਿ ਸਾਨੂੰ ਰੋ- ਦੋ ਰੋਟੀਆਂ ਜਿਹੜੀ ਮਿਲਦੀਆਂ ਉਹ ਅੱਛੀ ਤਰੀਕੇ ਨਾਲ ਮਿਲਣੀ ਚਾਹੀਦੀ, ਠੀਕ ਹੈ।
हम कोविड की सर पूरी और दो सौ तीन सौ बंदों की ਸਾਨੂੰ इजाजत दी जाए तो सातों बंदे नहीं तो भूखे मरेंगे सारे।
ਅੱਛਾ ਜੀ।
सारे बैंकटों से लग गए ताले।
ਨਹੀਂ, ਹੁਣ ਜਿੱਦਾਂ ਦੇਖਿਆ ਜਾਏ ਕਰੋਨਾ ਦੀ ਮਹਾਮਾਰੀ ਜਿਹੜੀ ਵੱਧਦੀ ਜਾ ਰਹੀ ਆ, ਉਹਦੇ ਕਰਕੇ ਜਿਹੜਾ ਸਰਕਾਰ ਨੇ ਜਿਹੜਾ ਲਾਇਆ ਹੋਇਆ ਕਿ ਆਪਾਂ ਨੂੰ ਫੋਲੋ ਨਹੀਂ ਕਰਨਾ ਚਾਹੀਦਾ?
जी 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 भाजी, फॉलो करते हुए जी हरियाणा में ਦੇਖੋ ਭਾਜੀ, ਹਰਿਆਣਾ ਚ ਚੰਡੀਗੜ੍ਹ ਤੋਂ ਸਾਰੇ ਫੰਕਸ਼ਨ ਚੱਲ ਰਹੇ ਨੇ, ਦੋ ਸੌ ਤਿੰਨ ਸੌ ਬੰਦੋਂ का
ਸਾਰੇ ਰੂਲ ਮੰਨਾਂਗੇ ਜੀ।
ਅਸੀਂ ਪ੍ਰੋਪਰ ਗਾਈਡਲਾਈਨ ਫੋਲੋ ਕਰਕੇ ਹੀ ਫੰਕਸ਼ਨ ਕਰਾਂਗੇ ਜੀ।
पूरे गाइडलाइन फॉलो करके फंक्शन करेंगे। प्रॉपर बैंक्वेट में, होटल में सारा सिस्टम लगा हुआ है। ਸਾਡੀ सरकार से यही विनती है, ਘੱਟ ਤੋਂ ਘੱਟ ਸਾਡਾ दो सौ बंदू का या तीन सौ बंदू का शादी समारोह करने की इजाजत दी है, लेकिन वो हम मानेंगे, वो फॉलो करेंगे, प्रॉपर फॉलो करेंगे।
ਉਹਦੇ ਵਿੱਚ ਜਿਹੜਾ ਵੀ ਗਾਈਡਲਾਈਨ ਹੋਗਾ, ਉਹ ਅਸੀਂ ਫੋਲੋ ਕਰਾਂਗੇ, ਪ੍ਰੋਪਰ ਫੋਲੋ ਕਰਾਂਗੇ ਗਾਈਡਲਾਈਨ।
हमारी साहब सरकार से यही विनती है कि ਸਾਡੀ मांग सुनी जाए तो हमें बेरोजगारी बचने से बचा जाए। हमारी यही विनती है, आगे दराज कुछ नहीं।
ਨਹੀਂ ਤਾਂ ਜੀ ਸਾਡੇ ਪੈਲਸਾਂ ਨੂੰ ਤਾਲਾ ਲਾ ਕੇ ਚਾਬੀਆਂ ਤੁਸੀਂ ਆਪ ਲੈ ਜਾਓ, ਕਿਉਂਕਿ ਸਾਡੇ ਨਾਲ ਇਸ ਟਾਈਮ ਬਹੁਤ ਹੀ ਮੰਦਾ ਔਰ ਬੁਰਾ ਹਾਲ ਹੋ ਰੱਖਿਆ ਜੀ ਸਾਡੇ ਵਰਕਰਾਂ ਨਾਲ।
बुरा हाल हो।
ਨਹੀਂ ਤੁਸੀਂ ਤਾਲਾ ਲਾ ਕੇ।
ਇੱਕ ਨਾ ਸ਼ਾਰਟ ਮਾਰ ਦਿਓ।